ਅੱਜ ਜਿਹੜੀ ਬੜੀ ਦੁਖਦਾਈ ਖਬਰ ਹੈ, ਉਹ ਜਿਸ ਖਬਰ ਨੇ ਪੂਰੇ ਪੰਜਾਬੀਆਂ ਨਹੀਂ ਬਲਕਿ ਵਿਸ਼ਵ ਭਰ ਵਿੱਚ ਬੈਠੇ ਪੰਜਾਬੀ ਨਾਲ ਮੋਹ ਰੱਖਣ ਵਾਲੇ, ਮੁਹੱਬਤ ਰੱਖਣ ਵਾਲੇ, ਪੰਜਾਬੀ ਮਿੱਟੀ ਦੇ ਨਾਲ ਇਸ਼ਕ ਕਰਨ ਵਾਲੇ ਲੋਕਾਂ ਨੂੰ ਬਹੁਤ ਵੱਡਾ ਸਦਮਾ ਪਹੁੰਚਿਆ। ਅੱਜ ਪੰਜਾਬੀ ਫਿਲਮ ਜਗਤ ਦੇ ਔਰ ਕਮੇਡੀ ਕਲਾਕਾਰ, ਮਸ਼ਹੂਰ ਕਮੇਡੀ ਕਲਾਕਾਰ ਜਸਵਿੰਦਰ ਸ- ਭੱਲਾ ਜੀ ਦਾ ਦੇਹਾਂਤ ਹੋ ਗਿਆ, ਬੇਵਕਤੀ ਮੌਤ ਹੋਈ ਹੈ। ਅੱਜ ਅਸੀਂ ਸਾਰੇ ਬੜੇ ਗਮਗੀਨ ਹੈ। ਔਰ ਜਿੱਥੋਂ ਤੱਕ ਭੱਲਾ ਜੀ ਦਾ ਸਵਾਲ ਹੈ, ਅੱਜ ਕਿਸੇ ਅ, ਸ਼ੁਭਚਿੰਤਕ ਨੇ ਉਹਨਾਂ ਬਾਰੇ ਲਿਖਿਆ ਹੈ ਕਿ ਅੱਜ ਜਸਵਿੰਦਰ ਸਿੰਘ ਦੀ ਮੌਤ ਹੋਈ ਹੈ, ਜ- ਬਲਕਿ ਭੱਲਾ ਜੀਵਤ ਹੈ। ਉਹਨਾਂ ਨੇ ਆਪਣਾ ਨਾਮ ਇੰਨਾ ਪੰਜਾਬ ਨਹੀਂ ਬਲਕਿ ਪੂਰੇ ਵਿਸ਼ਵ ਭਰ ਦੇ ਵਿੱਚ ਕਮਾਇਆ ਹੈ। ਉਹ ਇੰਨੇ ਕੁ ਵਧੀਆ ਇਨਸਾਨ ਸੀ, ਜਿੱਥੇ ਵਧੀਆ ਕਲਾਕਾਰ ਸੀ ਉੱਥੇ ਵਧੀਆ ਇਨਸਾਨ ਵੀ ਸੀ। ਜਿਸ ਵੀ ਬੰਦੇ ਨੂੰ ਇੱਕ ਵਾਰ ਉਹ ਮਿਲ ਲੈਂਦੇ ਸੀ, ਉਹਨੂੰ ਆਪਣਾ ਬਣਾ ਲੈਂਦੇ ਸੀ, ਕਿਉਂਕਿ ਉਹ ਖੁਸ਼ੀਆਂ ਵੰਡਦੇ ਸੀ, ਹਾਸੇ ਵੰਡਦੇ ਸੀ, ਲੋਕਾਂ ਦੇ ਨਾਲ ਮੋਹ ਮੁਹੱਬਤ ਕਰਦੇ ਸੀ। ਜਿਹਨੂੰ ਵੀ ਮਿਲਦੇ ਸੀ ਖਿੜੇ ਮੱਥੇ ਮਿਲਦੇ ਸੀ। ਸੋ ਅ, ਜਿਹੜੀਆਂ ਸਮਾਜ ਦੀਆਂ ਦਰਪੇਸ਼ ਸਮੱਸਿਆਵਾਂ ਹੈ, ਅ, ਦਿੱਕਤਾਂ ਨੇ, ਉਹਨਾਂ ਬਾਰੇ ਵੀ ਬਖੂਬੀ ਉਹਦੇ ਤੇ ਅ, ਜਿਹੜੀ ਟੋਚ ਕਰਕੇ, ਟਿੱਚਰ ਕਰਕੇ ਸਰਕਾਰ ਨੂੰ ਜਗਾਉਂਦੇ ਸੀ ਤਾਂ ਕਿ ਲੋਕਾਂ ਦੀਆਂ ਪੀੜਾਂ ਨੂੰ ਹਰਿਆ ਜਾ ਸਕੇ। ਸੋ ਉਹਨਾਂ ਦੇ ਤੁਰ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ ਹੈ, ਫਿਲਮ ਜਗਤ ਨੂੰ ਹੈ, ਉੱਥੇ ਸਮਾਜ ਨੂੰ ਵੀ ਹੈ। ਔਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹੈ ਔਰ ਉਸ ਪਰਮਪਿਤਾ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਲਈ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਿਸ਼ ਕਰੇ ਔਰ ਪਿਛਲੇ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ, ਬੁੱਧੀ, ਤੌਫੀਕ, ਹਿੰਮਤ ਬਖਸ਼ੇ। ਔਰ ਮੈਂ ਇਹ ਇੱਥੇ ਇਹ ਵੀ ਦੱਸ ਦਿਆਂ ਕਿ ਉਹ ਦੋ ਹਜ਼ਾਰ ਵੀਹ ਦੇ ਵਿੱਚ ਅ, ਜਦੋਂ ਰਿਟਾਇਰਮੈਂਟ ਉਹਨਾਂ ਦੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਤੋਂ ਹੋਈ, ਤਾਂ ਉਹਨਾਂ ਨੇ ਮੋਹਾਲੀ ਫੇਜ਼ ਸੱਤ ਦੇ ਵਿੱਚ ਆਪਣਾ ਇੱਕ ਘਰ ਬਣਾ ਲਿਆ ਸੀ, ਆਸ਼ਿਆਨਾ ਬਣਾ ਲਿਆ ਸੀ। ਸੋ ਅੱਜ ਮੋਹਾਲੀ ਦੇ ਲੋਕ ਵੀ ਅ, ਬਹੁਤ ਦੁਖੀ ਹੈ। ਅ, ਕਿਸੇ ਕੋਲ ਕੋਈ ਸ਼ਬਦ ਨਹੀਂ ਉਹਨਾਂ ਦੇ ਤੁਰ ਜਾਣ ਦੇ ਸੰਬੰਧ ਦੇ ਵਿੱਚ ਜੇ ਕੋਈ ਕਹਿ ਸਕੇ। ਸੋ ਅ, ਇੱਕ ਵਾਰ ਮੈਂ ਫੇਰ ਕਹਿਣਾ ਕਿ ਭੱਲਾ ਸਾਹਿਬ ਦੀ ਮੌਤ ਦੇ ਨਾਲ ਅੱਜ ਪੰਜਾਬੀ ਨਾਲ ਮੋਹ ਮੁਹੱਬਤ ਰੱਖਣ ਵਾਲੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਆ। ਸੋ ਦੁਆ ਕਰਦੇ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਿਸ਼ ਕਰੇ।